ਆਪ ਹੈਰਾਨ ਹੋਗੇ ਹਿੰਦੁਸਤਾਨ ਵਿੱਚ ਸਰਵ ਧਰਮ ਸਮੇਲਨ ਹੁੰਦੇ ਨੇ ਸਰਵ ਧਰਮ ਸਮੇਲਨ ਸਮੁੱਚੇ ਧਰਮ ਦੇ ਵਕਤੇ ਉੱਥੇ ਇਕੱਠੇ ਕਰ ਲੈਂਦੇ ਨੇ ਅੱਜ ਤੋਂ ਕੋਈ 12 ਕੁ ਸਾਲ ਪਹਿਲੇ ਇੰਦੌਰ ਦੇ ਕੋਲ ਮਹੂ ਵਿੱਚ ਇੱਕ ਸਰਵ ਧਰਮ ਸਮੇਲਨ ਹੋਇਆ ਉੱਥੇ ਬਕਾਇਦਾ ਈਸਾਈ ਧਰਮ ਦੇ ਵਕਤੇ ਜੈਨ ਬੋਧ ਸਨਾਤਨ ਆਰੀਆ ਸਮਾਜ ਦੇਵ ਸਮਾਜ ਬ੍ਰਹਮੋ ਸਮਾਜ ਇਹ ਵਕ ਵਕ ਵਕਤੇ ਪਹੁੰਚੇ ਸਨ ਉਥੇ ਸਿੱਖ ਧਰਮ ਦੀ ਤਰਫੋਂ ਦਾਸ ਸਨ ਸデア ਗਿਆ ਸੀ ਔਰ ਹਜ਼ਾਰਾਂ ਮੁਲਖਾਂ ਦਾ ਉਥੇ ਇਕੱਠ ਸੀ ਸਾਰੀ ਰਾਤ ਦਾ ਇਸ ਸਮੇਂ ਦੰ ਸੀ ਔਰ ਕੋਈ 17 ਦੇ ਕਰੀਬ ਵਕਤੇ ਸੰਬੋਲਣ ਵਾਸਤੇ ਜਿਨ੍ਹਾਂ ਦੇ ਕੋਲ ਸਿਰਫ 20-20 ਮਿੰਟ ਦਾ ਵਕਤ ਸੀ ਔਰ ਜਿਤਨੀ ਪਬਲਿਕ ਸੀ ਕਰੀਬਨ ਕਰੀਬਨ ਉਸ ਤੋਂ ਅੱਧੀ ਪੁਲਿਸ ਸੀ ਕਿ ਕਿਦਰੇ ਝਗੜਾ ਨਾ ਹੋ ਉਕੇ ਖੁੱਲ ਦੇ ਦਿੱਤੀ ਗਈ ਸੀ ਵਿਖੰਡਨ ਮੰਡਨ ਰਾਜ ਕੇ ਕਰਨਾ ਜੇ ਨਾ ਕਰਨਾ ਕਰ ਖੁੱਲ ਸੀ ਪੂਰੀ ਔਰ ਆਪ ਹੈਰਾਨ ਹੋਗੇ ਉਹਦੇ ਚ ਇੱਕ ਪ੍ਰੋਫੈਸਰ ਸਾਲੂ ਕੇ ਵੀ ਸੀ ਜਿਸਨੇ ਦਾਵਾ ਕੀਤਾ ਸੀ ਬਈ ਮੈਂ ਹਰ ਵਕਤੇ ਦੀ ਗੱਲ ਖੰਡਨ ਕਰ ਦੇਣੀ ਹੈ ਚਾਹੇ ਉਹ ਮੁਸਲਮ ਹੈ ਚਾਹੇ ਇਸਾਈ ਹੈ ਚਾਹੇ ਹਰਿਆਸ마ਜੀ ਹੈ ਚਾਹੇ ਸਨਾਤਨੀ ਹੈ ਚਾਹੇ ਉਹ ਬੁੱਧਿਸ਼ਟ ਹੈ ਚਾਹੇ ਉਹ ਸਿੱਖ ਕਹਿੰਦਾ ਮੈਂ ਇੱਕ ਦੀ ਗੱਲ ਵੀ ਨਹੀਂ ਚਲਣ ਦੇਣਾ ਔਰ ਉਸਨੇ ਐਲਾਨੀਆਂ ਤੌਰ ਤੇ ਦਾਵਾ ਕੀਤਾ ਔਰ ਉਸ ਦਾ ਐਲਾਨ ਪੇਪਰਾਂ 'ਚ ਆਇਆ ਵੀ ਮੈਂ ਹਰ ਇੱਕ ਦੀ ਗੱਲ ਰੱਦ ਕਰ ਦਿੰਨੇ ਆਂ ਔਰ ਕਰੀਬਨ ਕਰੀਮ ਉਸਨੇ ਇਤਨੇ ਭੰਕਰ ਜ਼ੋਰ ਨਾਲ ਦਾਵਾ ਕੀਤਾ ਸੀ ਕਈ ਵਕਤਿਆਂ ਦੇ ਤੇ ਹਿਰਦੇ ਹੀ ਕੰਮ ਗਏ ਸੀ ਔਰ ਸਿਆਣਾ ਬੰਦਾ ਬਹੁਤ ਸਿਆਣਾ ਸੀ ਉਹਦੀਆਂ ਕਈ ਕਿਤਾਬਾਂ ਨੇ ਔਰ ਆਪ ਹੈਰਾਨ ਹੋ ਗਏ ਉਹ ઈશ્વਰ ਦਾ ਖੰਡਨ ਕਰਦਾ ਹਰ ਥਾਂ ਤੇ ਔਰ ਬੁਨਿਆਦ ਕੀ ਗੱਲ ਉਸਨੇ ਰੱਖੀ ਇੱਕ ਦੋਰਾ ਅਨ ਅਨ ਤੇ ਹੋਤ ਹੈ ਘਾਸ ਘਾਸ ਤੇ ਹੋਏ ਪਿਉ ਮਾਨੁਸ਼ ਮਾਨੁਸ਼ ਤੇ ਕਰਤਾ ਅਵਰ ਨ ਕੋ ਉਹ ਕਹਿੰਦਾ ਅਨ ਤੋਂ ਅਨ ਪੈਦਾ ਹੁੰਦਾ ਹੈ ਘਾਸ ਤੋਂ ਘਾਸ ਪੈਦਾ ਹੁੰਦਾ ਹੈ ਪਸ਼ੂ ਤੋਂ ਪਸ਼ੂ ਪੈਦਾ ਹੁੰਦੇ ਮਨੁੱਖ ਤੋਂ ਮਨੁੱਖ ਪੈਦਾ ਹੁੰਦੇ ਕਰਤਾ ਕੋਣੇ ਕੋਈ ਵੀ ਨਹੀਂ ਕੋਈ ਕਰਤਾ ਨਹੀਂ ਕੋਈ ਅਚੇਬ ਇਹ ਇਸ ਤਰੀਕੇ ਨਾਲ ਪਸਾਰਾ ਚੱਲ ਰਿਹਾ ਹੈ ਕਾਇਨਾਤ ਦੇ ਖੈਰ ਸਭ ਤੋਂ ਪਹਿਲੇ ਉਹ ਤੇ ਮੌਲਵੀ ਬੋਲਿਆ ਸੀ ਮੁਸਲਿਮ ਬਖਤਾ ਆਪਣੇ ਧਰਮ ਦੇ ਸੰਬੰਧ ਵਿੱਚ ਬੇਸਮਤ ਫਿਰ ਇਸਾਈ ਬੋਲੇ ਔਰ ਚونکہ ਉਸਨੇ ਦਾਵਾ ਕੀਤਾ ਸੀ ਔਰ ਇੱਕ ਖੁੱਲ ਉਸਨੂੰ ਦੇ ਦਿੱਤੀ ਗਈ ਸੀ ਵੀ ਜੇ ਮੈਂ ਨਾ ਖੰਡਨ ਕਰ ਸਕਿਆ ਤੋ ਮੈਂ ਚੁੱਪ ਹੋ ਜਾਵਾਂਗਾ ਨਹੀਂ ਬੋਲਾਂਗਾ ਪਰ ਮੈਂ ਹਰ ਵਕਤ ਇਹ ਦਾ ਖੰਡਨ ਕਰਨਾ ਇਸ ਵਾਸਤੇ ਹਰ ਵਕਤ ਤੋਂ ਬਾਅਦ ਉਸਨੂੰ ਟਾਈਮ ਦਿੱਤਾ ਗਿਆ ਔਰ ਦੁਨੀਆ ਬੜੀ ਇੱਛਕ ਸੀ ਸੁਣਨ ਵਾਸਤੇ ਔਰ ਯਕੀਨ ਜਾਨੋ ਪਹਿਲੀ ਦਫਾ ਕਿਸੇ ਸਟੇਜ ਤੇ ਬੈਠ ਕੇ ਮੇਰਾ ਮਨ ਘਬਰਾ ਗਿਆ ਪਹਿਲੀ ਦਫਾ ਕਦੀ ਨਹੀਂ ਘਬਰਾਇਆ ਘਬਰਾ ਗਿਆ ਮੈਂ ਕਿ ਇੱਥੇ ਜਿਸ ਨੇ ਗੱਲ ਖੰਡਨ ਕਰ ਦਿੱਤੀ ਤੋ ਆਂਚ ਆ ਜਾਣੀ ਹੈ ਸਿੱਖ ਧਰਮ ਤੇ ਉੱਥੇ ਮੈਨੂੰ ਪਹਿਲੀ ਦਫਾ ਪਤਾ ਚੱਲਿਆ ਕਿ ਸਤਿਗੁਰੂ ਕਿਸ ਢੰਗ ਨਾਲ ਵਿਆਪਕ ਹੁੰਦਾ ਹੈ ਅੰਦਰੋਂ ਮੈਂ ਅਰਦਾਸ ਕੀਤੀ ਪਾਤਸ਼ਾਹ ਜੀ ਗੱਲ ਨਾ ਬਣੀ ਤੇ ਆਪਣੀ ਤੇ ਕੋਈ ਗੱਲ ਨਹੀਂ ਹੈ ਪਰ ਆਂਚ ਦੇਰੇ ਤੇ ਵੀ ਆ ਗਿਆ ਤੂੰ ਆਪਣੇ ਬਿਰਦਬਾਨੇ ਦੀ ਲਾਜ ਆਖ ਕਿਉਂਕਿ ਬੰਦਾ ਬੜਾ ਸੁਰਾਵਰ ਹੈ ਬੜਾ ਦਲੀਲਬਾਜ਼ ਹੈ ਔਰ ਹਰ ਧਰਮ ਦੀ ਗਲ ਰੱਦ ਕਰੀ ਜਾਂਦਾ ਔਰ ਬੜੀਆਂ ਦਲੀਲਾਂ ਨਾਲ ਬੜੀਆਂ ਵਿਚਾਰਾਂ ਨਾਲ ਔਰ ਗਰਜ ਕੇ ਬੜੇ ਹੌਸਲੇ ਤੋਂ ਕਿ ਦੋ ਤਿੰਨ ਵਕਤੇ ਉਸਨੇ ਚੁੱਕ ਕਰਾ ਦਿੱਤੇ ਸਨ ਹੌਸਲਾ ਵੀ ਵੱਧ ਗਿਆ ਸੀ ਉਸ ਦਾ ਇਤਨਾ ਹੌਸਲਾ ਵਧਿਆ ਮੁਸਲਮਾਨ ਵਕਤੇ ਨੂੰ ਜਦ ਖਾਮੋਸ਼ ਕਰਾਇਆ ਤਾੜੀਆਂ ਵੱਜ ਗਈਆਂ ਇਸਾਈ ਵਕਤੇ ਦੀ ਵੀ ਉਸਨੇ ਧਗੀਆਂ ਉਡਾ ਦਿੱਤੀਆਂ ਸਨ ਬੋਧੀ ਜਦ ਬੋਲਿਆ ਤੇ ਬੋਧ ਧਰਮ ਦੀ ਗੱਲ ਉਸਨੇ ਰੱਦ ਕਰ ਦਿੱਤੀ ਤੇ ਜੈਨੀਆਂ ਦੀ ਨਗਨਤਾ ਦਾ ਉਸਨੇ ਇਸ ਢੰਗ ਨਾਲ ਮਾਹੌਲ ਉਡਾਇਆ ਕਿ ਬੈਠੇ ਜੈਨੇ ਵੀ ਸ਼ਰਮਸਾਰ ਹੋ ਗਏ ਸਨ ਪੁਲਿਸ ਦਾ ਇੰਤਜ਼ਾਮ ਰੱਜ ਕੇ ਸੀ ਵੀ ਕੋਈ ਜਜ਼ਬਾਤੀ ਹੋ ਕੇ ਲੜਨ ਨਾ ਲੱਗ ਪਾਇਆ ਚੜੜਾ ਨਾ ਪਰ ਯਕੀਨ ਜਾਨੋ ਜਿਸ ਢੰਗ ਨਾਲ ਉਹ ਬੋਲਦਾ ਸੀ ਉਸ ਢੰਗ ਨਾਲ ਕਈ ਧਰਮੀ ਬੰਦਿਆਂ ਦਾ ਖੂਨ ਖੋਲਦਾ ਸੀ ਪਰ ਹੁਣ ਚੁੱਕੇ ਸ਼ਰਪ ਸੀ ਦਲੀਲ ਦਾ ਜਵਾਬ ਦਲੀਲ ਜਿਦਾ ਮੂਰਖਾਂ ਦੀ ਦੁਨੀਆ 'ਚ ਗੱਲ ਉਹਂ ਦੀਏ ਬੱਦਲੀ ਨੇੜੇ ਕਿ ਗੁਸੋਂ ਨੇੜੇ ਆ। ਉਹ ਗੁਸੋਂ ਨੇੜੇ ਕਰਦੇ। ਜਦ ਗੁਰਦੁਆਰਿਆਂ ਚ ਕਈ ਦਫਾ ਮੈਂ ਸੁਣਦਾ ਨਾ ਡਾਂਗਾ ਚੱਲ ਰਹੀਆਂ। ਉਦੋਂ ਕਹਿਣਾ ਹੁੰਦਾ ਕੋਈ ਸਿਆਣਾ ਨਹੀਂ ਸਾਰੇ ਮੂਰਖ ਹੀ ਹੋਏ ਨੇ ਤਾਂ ਹੀ ਡਾਂਗਾ ਚੱਲਦਾ। ਨਹੀਂ ਤੇ ਗੁਰਦੁਆਰਾ ਕੀ ਤੇ ਡਾਂਗਾ ਕੀ ਚੱਲਦਾ। ਗੁਰਦੁਆਰਾ ਕੀ ਤੇ ਗੁਸਨ ਕੀ ਦਲੀਲ ਦਾ ਜਵਾਬ ਦਲੀਲ ਨਾਲ ਦੇ। ਵਿਚਾਰ ਦਾ ਜਵਾਬ ਵਿਚਾਰ ਨਾਲ ਦੇ। ਗਾਲੀ ਗਲੋਚ ਨਾਲ ਕਿਉਂ? ਸੋਟੀਆਂ ਨਾਲ ਕਿਉਂ? ਲਾਠੀਆਂ ਨਾਲ ਕਿਉਂ? ਉਦੋਂ ਕਹਿਣਾ ਪੈਂਦਾ ਮੂਰਖਾਂ ਦੀ ਘਾਟ ਕੋਈ ਨਹੀਂ ਗੁਰਦੁਆਰੇ ਚ ਹੀ ਪੁੱਤੇ ਰਿਆ। ਅੱਥੇ ਹੀ ਪੁੱਤੇ ਰਿਆ। ਉੱਥੇ ਕਿਉਂਕਿ ਬਾਰ-ਬਾਰ ਪਬਲਿਕ ਦੇ ਸਾਹਮਣੇ ਤਾਕੀਦ ਕੀਤੀ ਜਾਂਦੀ ਸੀ ਕਿ ਜਜ਼ਬਾਤੀ ਨਹੀਂ ਹੋਣਾ ਕਿਸੇ ਨੂੰ ਅਗਰ ਕਿਸੇ ਦੇ ਕੋਲ ਦਲੀਲ ਦਾ ਜਵਾਬ ਦਲੀਲੇ ਛੋਵੇਗਾ ਸੁਣਿਆ ਜਾਏਗਾ ਉਹਨੂੰ ਵੀ ਵਕਤ ਦਿੱਤਾ ਜਾਏਗਾ 7ਵੇਂ ਨੰਬਰ ਤੇ ਮੈਨੂੰ ਖੜਾ ਕੀਤਾ ਸਨ ਇੰਦੌਰ ਦੀ ਇਹ ਆਲੇ ਦੁਆਲੇ ਦੀ ਸੰਗਤਾਂ ਵੀ ਕਾਫੀ ਪਹੁੰਚੀਆਂ ਹੋਈਆਂ ਸਨ ਸਿੱਖ ਸੰਗਤ ਮੈਂ ਸ਼ਰਤਾਂ ਵੀ ਉਹਨਾਂ ਨੂੰ ਕਹਿ ਦਿੱਤਾ ਸੀ ਵੀ ਅਦਾਜ਼ੀ ਕਰਿਓ ਕਿਉਂਕਿ ਬੰਦਾ ਮੈਂ ਕਬੜਾੜੀ ਲੈ ਤੇ ਹਰ ਧਰਮ ਦੀ ਗੱਲ ਰੱਦ ਕਰੀ ਜਾਂਦਾ ਤੇ ਮੈਨੂੰ ਅਫਸੋਸ ਵੀ ਸੀ ਕਿ ਭਈ ਇੱਥੇ ਸਰਬ ਧਰਮ ਸੰਮੇਲਨ ਵਿੱਚ ਇਹ ਬੰਦਾ ਨਹੀਂ ਚਾਹੀਦਾ ਸੀ ਕਿਉਂਕਿ ਇਨ੍ਹਾਂ 17 18 ਧਰਮੀ ਵਕਤਿਆਂ ਨੇ ਜਿੰਨੀ ਧਰਮ ਸੰਬੰਧ ਦਲੀਲਾਂ ਦੇਣੇ ਨੇ ਕੰਮ ਵਕਤ ਕੱਟ ਕਰੀ ਜਾਂਦਾ ਰੱਦ ਕਰੀ ਜਾਂਦਾ ਤੇ ਧਰਮ ਦੇ ਹਿਰਦਿਆਂ ਨੂੰ ਠੇਸ ਬੜੀ ਲੱਗੇਗੀ ਔਰ ਜੇ ਕੁਝ ਨਾਸਤਿਕ ਹੋ ਵੀ ਗਏ ਹੋ ਜਾਂਦੇ ਨੇ ਜੈਸੇ ਸਿੱਖ ਜਗਤ ਦੇ ਨੌਜਵਾਨਾਂ ਦੇ ਉੱਤੇ ਇੱਕ ਬਹੁਤ ਵੱਡੀ ਕਰੋਪੀ ਢਾਈ ਗੁਰਬਖਸ਼ ਸਿੰਘ ਪ੍ਰੀਤ ਲੜੀ ਵਾਲੇ ਇਹ ਲਵਸ ਕਹਿੰਦੇ ਮੈਂ ਸੰਕੋਚ ਨਹੀਂ ਕਰਦਾ ਲਿਖਦਾ ਹੀ ਰਿਹਾ ਲਿਖਦਾ ਹੀ ਰਿਹਾ ਕੋਈ ਰੱਬ ਨਹੀਂ ਕੋਈ ਰੱਬ ਨਹੀਂ ਰਸ਼ੀਆ ਤੋਂ متاثر ਹੋ ਕੇ ਉੱਥੋਂ ਸਹਾਇਤਾ ਲੈ ਕੇ ਕਿਉਂਕਿ ਇੱਕ ਲੰਬੀ ਕੋਸ਼ਿਸ਼ ਚੱਲ ਰਹੀ ਹੈ ਕਿ ਪੰਜਾਬ ਦਾ ਸਿੱਖ ਨਾਸਤਿਕ ਹੋ ਜਾਏ ਤਾਂ ਹਿੰਦੁਸਤਾਨ ਨੂੰ ਸਮੁੱਚੇ ਹਿੰਦੁਸਤਾਨ ਨੂੰ ਕਮਿਊਨਿਸਟ ਬਣਾਇਆ ਜਾ ਸਕੇ ਇੱਕ ਲੰਬੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰੋਫੈਸਰ ਟੀਚਰ ਸਿਆਣਾ ਤਬਕਾ ਹੈ ਉਹ ਅਕਸਰ ਮੈਨੂੰ ਕਹਿੰਦਾ ਹੁੰਦਾ ਗਿਆਨੀ ਜੀ ਪਦਾਰਤ ਦੀ ਵੰਡ ਠੀਕ ਹੋਣੀ ਚਾਹੀਦੀ ਏ ਇਹ ਧਰਮ ਕਰਮ ਦੀ ਕੋਈ ਲੋੜ ਨਹੀਂ ਇਹ ਜੀ ਕਹਿੰਦੇ ਔਰ ਬੜੀਆਂ ਦਲੀਲਾਂ ਨਾਲ ਕਹਿੰਦੇ ਨੇ ਔਰ ਪਤਾ ਚਲ ਜਾਂਦਾ ਇਹਨਾਂ ਦੇ ਪਿੱਛੇ ਕੌਣ ਕੋ ਲਿਖਦਾ ਰਿਹਾ ਲਿਖਦਾ ਰਿਹਾ ਮੁੰਜ ਦਾੜੀ ਵੀ ਰੱਖੀ ਹੂੰ ਜੁੱਦ ਪੱਗ ਵੀ ਰੱਖੀ ਹੂੰ ਕੈਸਾ ਧਾਰੇ ਔਰ ਲਿਖਦਾ ਰਿਹਾ ਅੰਜਾਮ ਇਹ ਹੋਇਆ ਕਿ ਹਜ਼ਾਰਾਂ ਨੌਜਵਾਨ ਸਿੱਖ ਉਸਨੇ ਨਾਸਤਿਕ ਕਰ ਉਹਦੇ ਲੇਖ ਪੜ ਪੜ ਕੇ ਪ੍ਰੀਤ ਲੜੀ ਨੂੰ ਪੜ ਪੜ ਕੇ ਲੋਕ ਹੀ ਨਾਸਤਿਕ ਹੋ ਗਏ ਬਦਬੋ ਛੇਤੀ ਫੈਲਦੀ ਹੈ ਸੁਗੰਧੀ ਘਟ ਫੈਲਦੀ ਕਹਿੰਦੇ ਨੇ ਸੰਸਾਰ ਦੇ ਵਿੱਚ ਜਿੰਨਾ ਅੰਧੇਰਾ ਹੈ ਉਤਨੀ ਰੋਸ਼ਨੀ ਨਹੀਂ ਹੈ ਇਸ ਵਕਤ ਸੰਸਾਰ ਦੇ ਇੱਕ ਖਿੱਤੇ ਤੇ ਉਹਨਾਂ ਨੇੜਾ ਹੋਵੇਗਾ ਨਾ ਅੱਧੀ ਦੁਨੀਆ ਚ ਹੁੰਦਾ ਹੈ ਸਾਗਰ ਦੇ ਥੱਲੇ ਅੰਧੇਰਾ ਹੈ ਜ਼ਮੀਨ ਦੇ ਥੱਲੇ ਅੰਧੇਰਾ ਹੈ ਅੰਧੇਰਾ ਬਹੁਤ ਕਹਿੰਦੇ ਨੇ ਨੌ ਹਿੱਸੇ ਅੰਧੇਰਾ ਇੱਕ ਹਿੱਸਾ ਰੋਸ਼ਨੀ ਹੈ ਇਸ ਵਾਸਤੇ ਸੰਸਾਰ ਦੇ ਵਿੱਚ ਮੂਰਖਤਾ ਬਹੁਤ ਹੈ ਅਗਿਆਨ ਬਹੁਤ ਹੈ ਗਿਆਨ ਬਹੁਤ ਘੱਟ ਹੈ ਬਹੁਤ ਘੱਟ ਬਹੁਤ ਹੈ ਅਗਿਆਨਤਾ ਬਹੁਤ ਹੈ ਅੰਧਕਾਰ ਬਹੁਤ ਹੈ ਤੇ ਜਦ ਅੰਧੇਰਾ ਬਹੁਤ ਹੋਵੇ ਤੋ ਅੰਧੇਰੇ ਦਾ ਅਸਰ ਵੀ ਪੈਂਦਾ ਹੈ ਸਿਆਣੇ ਬੰਦੇ ਕਹਿੰਦੇ ਨੇ ਅਗਰ ਕੋਈ ਬੰਦਾ ਤੈਖਾਨੇ ਦੇ ਵਿੱਚ ਰਵੇ 2-4 ਸਾਲ ਤੱਕ ਜਿੱਥੇ ਲਾਈਟ ਬਿਲਕੁਲ ਨਾ ਹੋਵੇ ਅੰਧੇਰਾ ਹੋਵੇ ਅਗਰ 4 ਸਾਲ ਤੋਂ ਬਾਅਦ ਬਾਹਰ ਨਿਕਲੇਗਾ ਰੋਸ਼ਨੀ ਦੇ ਵਿੱਚ ਉਹਦੀ ਅੱਖਾਂ ਨਹੀਂ ਦੇਖ ਸਕੂਗੀਆਂ ਉਹਦੀ ਅੱਖਾਂ ਕਮਜ਼ੋਰ ਹੋ ਜਾਂਦੀਆਂ ਰੋਸ਼ਨੀ ਨੂੰ ਵੇਖਣ ਦੀ ਉਹਨਾਂ ਦੇ ਸ਼ਕਤੀ ਨਹੀਂ ਹੋਵੇਗੀ ਤੇ ਜਿਸ ਬੰਦੇ ਨੂੰ ਕਈ ਜਨਮਾਂ ਤੱਕ ਅਗਿਆਨਤਾ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ ਹੋਵੇ ਉਹ ਬੰਦਾ ਫਿਰ ਗਿਆਨ ਨੂੰ ਵੇਖ ਨਹੀਂ ਸਕਦਾ ਬਹੁਤ ਔਖੀ ਗੱਲ ਉਹ ਗਿਆਨ ਨੂੰ ਸਹਾਰ ਵੀ ਨਹੀਂ ਸਕਦਾ ਐਸੀ ਸ਼ਕਤੀ ਉਹ ਖੋ ਬੈਠਦਾ ਇਸ ਵਾਸਤੇ ਇਕਬਾਲ ਨੂੰ ਕਹਿਣਾ ਪਿਆ ਤੇ ਮੈਂ ਅਰਜ਼ ਕੀਤੀ ਵੀ ਆਏ ਗੁਰਨਾਵnik ਤੋਂ ਕਦਮ-ਕਦਮ ਦੇ ਉੱਤੇ ਸੱਚ ਦਾ ਦੀਵਾ ਜਲਾਇਆ ਪਰ ਮਹਿਫਿਲ ਅੰਧਿਆਂ ਦੀ ਸੀ ਸ਼ਮਅ ਹਕਸੇ ਜੋ ਮੁਨਵਰ ਹੋ ਉਹ ਇਹ ਮਹਿਫਿਲ ਨਾ ਥੀ بارشੇ ਰਹਿਮਤ ਹੋਈ ਪਰ ਜ਼ਮੀ ਕਾਬਿਲ ਨਾ ਥੀ ਬਈ ਗੁਰਨਾਵ ਨੇ ਤੂੰ ਸੱਚ ਦਾ ਦੀਵਾ ਜਲਾਇਆ ਕਦਮ ਕਦਮ ਤੇ ਜਲਾਇਆ ਪਰ ਮਹਿਫਿਲ ਅੰਧਿਆ ਦੀ ਸੀ ਕਿਉਂ ਕਿ ਸਦੀਆਂ ਤੱਕ ਕਈ ਜਨਮਾਂ ਤੱਕ ਅੰਧਕਾਰ ਵਿੱਚ ਐਸੀ ਰਹਿਣ ਦੀ ਆਦਤ ਪੈ ਗਈ ਕਿ ਗਿਆਨ ਚੰਗਾ ਹੀ ਨਹੀਂ ਲੱਗਦਾ ਰੋਸ਼ਨੀ ਚੰਗੀ ਨਹੀਂ ਲੱਗਦੀ ਰੋਸ਼ਨੀ ਨੂੰ ਵੇਖਣ ਦੀ ਸਤਿਆ ਵੀ ਨਹੀਂ ਤੇ ਫਿਰ ਮੈਂ ਹਰਸ਼ ਕਰ ਰਿਹਾ ਸੀ ਕੋਈ ਵਡਿਆਈ ਦੀ ਗੱਲ ਨਹੀਂ ਮੈਂ ਪ੍ਰਥਮ ਹੀ ਅਰਜ਼ ਕਰ ਦਿੱਤੀ ਹੈ ਹੌਸਲਾ ਮੇਰਾ ਮਨ ਹਾਰ ਗਿਆ ਸੀ। ਔਰ ਜ਼ਿੰਦਗੀ ਦੇ ਵਿੱਚ ਪਹਿਲੀ ਦਫਾ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਇਸ ਮਹਿਫਲ ਦੇ ਚਲ ਨਹੀਂ ਆਣਾ ਚਾਹੀਦਾ ਸੀ ਕਿਉਂਕਿ ਹਾਰ ਹੋਣੀ ਹੈ, ਸ਼ਰਮਸਾਰੀ ਹੋਣੀ ਹੈ। ਇਹ ਬੰਦਾ ਬੜਾ ਦਲੀਲਵਾਜ਼ ਹੈ, ਉਹਦੀਆਂ ਦਲੀਲਾਂ ਮੈਂ ਸੁਣ ਲਿਆ ਸੀ। ਕਿਸ ਢੰਗ ਨਾਲ ਉਸਨੇ ਮੁਸਲਮ ਵਕਤ ਨੂੰ ਖਾਮੋਸ਼ ਕਰਾ ਦਿੱਤਾ। ਇਸਾਈ ਪਾਦਰੀ ਦੀਆਂ ਦਜੀਆਂ ਉਡਾ ਦਿੱਤੀ ਉਸਨੇ। ਜੈਨ ਧਰਮ ਦੀ ਨਗਮਤਾ ਦਾ ਇਸ ਢੰਗ ਨਾਲ ਮਜ਼ਾਕ ਉਡਾਇਆ, ਸਮੁੱਚੀ ਦੁਨੀਆ ਹਸਦੀ ਪਈ ਸੀ। ਉਦੋਂ ਖਿਆਲ ਆਇਆ ਮੈਂ ਕਿ ਕਿਦਰੀ ਸਿੱਖ ਧਰਮ ਨੂੰ ਲੈ ਕੇ ਇੱਕੋ ਜੇ ਸ਼ਬਦ ਕੋਜੀਆਂ ਦਲੀਲਾਂ ਨਾਲ ਖੜੀਆਂ ਕਰ ਦੇ। ਖੈਰ ਮੈਂ ਕੋਈ 10 ਸਿਕ ਮਿੰਟ ਬੋਲਿਆ। ਉਸਨੇ ਇੱਕ ਬੜਾ ਕੀਮਤੀ ਸਵਾਲ ਖੜਾ ਕਰ ਦਿੱਤਾ। ਮੈਨੂੰ ਕਹਿਣ ਲੱਗਾ ਮਸਜਿਦ ਜੀ ਜਿਸ ਪ੍ਰਮਾਤਮਾ ਦੀ ਤੁਸੀਂ ਗੱਲ ਕਰ ਰਹੇ ਹੋ ਇਹਨੂੰ ਵੇਖਿਆ ਕਦੀ? ਮੈਂ ਕਹਿੰਨ ਨਹੀਂ ਵੇਖਿਆ। ਤੋ ਕਹਿਣ ਲੱਗਾ ਇੱਕ ਕਿਹੜੀ ਸਿਆਣਾ ਪੈ ਜਿਹਨੂੰ ਵੇਖਿਆ ਨਹੀਂ ਉਹਦੀ ਚਰਚਾ ਕਰੀ ਜਨ। ਉਦੀ ਗੱਲ ਕਰੀ ਜਾਣੀ ਇੱਥੋਂ ਉਸਨੇ ਮੈਨੂੰ ਪਕੜਿਆ ਔਰ ਹਰ ਇੱਕ ਨੂੰ ਵਕਤ-ਵਕਤਾਂ ਤੋਂ ਪਕੜਦਾ ਸੀ ਮੈਂ ਪਹਿਲੇ ਅਰਜ਼ ਕੀਤੀ ਹੈ ਬਹੁਤ ਸਣ ਸੀ ਬਹੁਤ ਸਣ ਉਹ ਸੀਣ ਉਹ ਮੈਂ ਕਾਇਲ ਸੀ ਮੰਨਦਾ ਸੀ ਕਹਿੰਦਾ ਕਿ ਜਿਸ ਨੂੰ ਵੇਖਿਆ ਨਹੀਂ ਉਹਦੀ ਚਰਚਾ ਕਰੀ ਜਾਣੀ ਕਰੀ ਜਾਣੀ ਸੁਣਾਈ ਜਾਣੀ ਅਗਲਿਆਂ ਦਾ ਵੀ ਵਕਤ ਜ਼ਾਇਆ ਕਰਨਾ ਪਣਾ ਦੀ ਵਕਤ ਜ਼ਾਇਆ ਸਮਝਾਇਆ ਕਰਨ ਤੋਂ ਇਲਾਵਾ ਕੀ ਹੈ ਕਹਿੰਦਾ ਥੋੜੀ ਜਿਹੀ ਵੀ ਤੁਸੀਂ ਬਾਰੀਕ ਬੀਨੀ ਨਾਲ ਵੇਖੋ ਕਿ ਜਿਸ ਚੀਜ਼ ਨੂੰ ਤੁਸੀਂ ਵੇਖਿਆ ਹੀ ਨਹੀਂ ਉਸ ਦੀ ਵਿਆਖਿਆ ਕਰਨੀ ਕੀ ਮੈਨੇ ਰਖਤੀ ਜਿਹਨੂੰ ਤੁਸੀਂ ਵੇਖਿਆ ਨਹੀਂ ਉਹਦੀ ਚਰਚਾ ਕਰਨੀ ਕੀ ਮੈਨੇ ਰਖਤੀ ਮੈਂ ਕਹ ਲਾਜ਼ਮੀ ਨਹੀਂ ਕਿ ਉਸ ਨੂੰ ਵੇਖਿਆ ਜਾਵੇ ਮੈਂ ਕਹ ਗੁਰੂ ਨਾਨਕ ਨੇ ਕਿਹਾ ਮਹਿਸੂਸ ਕੀਤਾ ਜਾਂਦਾ ਹੈ ਉਸ ਨੂੰ ਅਨੁਭਵ ਕੀਤਾ ਜਾਂਦਾ ਹੈ ਪਵਨ ਚੱਲਦੀ ਹੈ ਮਹਿਸੂਸ ਹੁੰਦੀ ਹੈ ਦਿਸਦੀ ਨਹੀਂ ਮੈਂ ਕਹ ਮਿਰਚਾਂ ਦਿਸਨੀਆਂ ਨੇ ਕੁੜਤਨ ਨਹੀਂ ਦਿਸਦੀ ਖੰਡ ਦਿਸਦੀ ਗਏ ਮਿਠਾਸ ਨਹੀਂ ਦਿਸਦੀ ਲੋਨ ਦਿਸਪੈਂਦਾ ਨਮਕੀਨ ਮਾਦਾ ਨਹੀਂ ਦਿਸਦਾ ਕੋਈ ਇਹ ਆ ਕੇ ਮੈਂ ਲੋਨ ਤੇ ਵੇਖਦਾ ਪਿਆ ਪਰ ਹੁਣ ਨਮਕੀਨ ਜਿਹੜਾ ਮਾਦਾ ਉਹ ਵੀ ਦਿਖਾ ਸ਼ੱਕਰ ਦੇ ਨਾਲ ਮਿਠਾਸ ਵੀ ਦਿਖਾ ਕਿਸ ਤਰ੍ਹਾਂ ਦਿਖਾਉਂਦੇ ਮਿਠਾਸ ਮਿਠਾਸ ਦਾ ਕੀ ਰੂਪ ਹੈ ਕੋਈ ਰੂਪ ਨਹੀਂ ਸ਼ੱਕਰ ਦਾ ਰੂਪ ਹੈ ਮਿਰਚਾਂ ਦਾ ਰੂਪ ਹੈ ਕੁੜਤਨ ਦਾ ਕੋਈ ਰੂਪ ਨਹੀਂ ਹਵਾ ਮਹਿਸੂਸ ਹੁੰਦੀ ਹੈ ਮੈਂ ਕਿਹਾ ਫੁੱਲ ਦੇਖੇ ਜਾ ਸਕਦੇ ਨੇ ਮਹਿਕ ਨਹੀਂ ਦੇਖੀ ਜਾ ਸਕਦੀ ਮੈਨੂੰ ਕਹਿਣ ਲੱਗੇ ਬਹੁਤ ਪੁਰਾਣੀਆਂ ਦਲੀਲਾਂ ਨੇ ਬੜ ਚੁੱਕੇ ਹਾਂ ਤੇ ਮੈਂ ਸੁਣ ਚੁੱਕਿਆ ਹਜ਼ਾਰਾਂ ਕੋ ਕਿੰਨ ਗੱ ਤੁਹਾਡੀ ਇਹ ਦਲੀਲ ਮੇਰੇ ਸਾਹਮਣੇ ਨਹੀਂ ਠਹਿਰ ਸਕਦੀ ਆਖ ਲਗਾ ਮਿਰਚ ਮੂੰਹ ਦੇ ਚ ਰੱਖੀ ਹੈ ਨਾ ਤੇ ਗੁੜਤਨ ਮਹਿਸੂਸ ਹੁੰਦੀ ਹੈ ਸ਼ੱਕਰ ਨੂੰ ਮੂੰਹ ਦੇ ਚ ਪਾਈਏ ਤੇ ਮਿਠਾਸ ਮਹਿਸੂਸ ਹੁੰਦੀ ਹੈ ਹਵਾ ਜਦ ਚਲਦੀ ਹੈ ਤੇ ਮਹਿਸੂਸ ਹੁੰਦੀ ਹੈ ਮੈਨੂੰ ਕਹਿਣ ਲਗਾ ਵਾਇਗਰੂ ਵਾਇਗਰੂ ਕਰਦੇ ਕੋਈ ਵਾਇਗਰੂ ਮਹਿਸੂਸ ਹੁੰਦਾ ਗੰਦਾ ਕੱਖ ਨਹੀਂ ਬੁਤੇਰੀ ਦੁਨੀਆ ਆਰਾਮ ਆਰਾਮ ਕਰਦੀ ਬੁਤੇਰੀ ਵਾਇਗਰੂ ਵਾਇਗਰੂ ਕਰਦੀ ਬੁਤੇਰੀ ਅੱਲਾ ਅੱਲਾ ਕਰਦੀ ਬੁਤੇਰੀ ਕਹਿੰਦੇ ਮਿਰਚਾ ਮੂੰਹ ਚ ਰੱਖੀ ਤੇ ਗੁੜਤਨ ਆਉਂਦੀ ਹੈ ਉਸੇ ਵਕਤ ਆਉਂਦੀ ਹੈ ਨਮਕ ਨੂੰ ਮੂਹ ਚ ਪਾਈਏ ਤੇ ਉਸੇ ਵਕਤ ਪਤਾ ਚੱਲਦਾ ਹਾਂ ਨਮਕੀਨ 맛। ਸ਼ੱਕਰ ਨੂੰ ਮੂਹ ਚ ਪਾਈਏ ਤੇ ਉਸੇ ਵਕਤ ਪਤਾ ਚੱਲਦਾ ਮਿਠਾਸ। ਅੱਜ ਤੱਕ ਧਰਮੀ ਬੰਦੇ ਹੀ ਪ੍ਰਮਾਣ ਦਿੰਦੇ ਆ ਰਹੇ ਸਨ ਵੀ ਸ਼ੱਕਰ ਦਿੱਸਦੀ ਏ ਮਿਠਾਸ ਨਹੀਂ ਦਿੱਸਦੀ। ਪਵਨ ਨਹੀਂ ਦਿੱਸਦਾ। ਪੂਰੋ ਦੇਸ ਦੇ ਨੇ ਮਹਿਕ ਨਹੀਂ ਦਿੱਸਦੀ। ਤੇ ਇਹ ਹੀ ਦਲੀਲਾਂ ਦੇਣੀਆਂ ਸਨ ਤੇ ਮੈਨੂੰ ਪਹਿਲੀ ਦਫਾ ਪਤਾ ਚੱਲਿਆ ਵੀ ਇਹ ਦਲੀਲਾਂ ਵੀ ਰੱਦ ਕੀਤੀਆਂ ਜਾ ਸਕਦੀਆਂ। ਉਹਨੇ ਰੱਦ ਕਰ ਦਿੱਤੀ। ਉਹਨੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇੇ ਕਹਿੰਦਾ ਬਹੁਤ ਪੁਰਾਣੀਆਂ ਦਲੀਲਾਂ ਨੇ ਅੱਜ ਦੇ ਯੁੱਗ ਵਿੱਚ ਨਹੀਂ ਕੰਮ ਆਉਂਦੀ। ਅੱਜ ਦੇ ਯੁੱਗ ਦੇ ਵਿੱਚ ਇਹਨਾਂ ਦਲੀਲਾਂ ਨੂੰ ਰੱਦ ਕਰਨ ਵਾਸਤੇ ਦਲੀਲਾਂ ਮੌਜੂਦ ਨਹੀਂ। ਤੋਂ ਕਹਿੰਦਾ ਮਿਰਚ ਦੀ ਕੁੜੱਤਨ ਮਹਿਸੂਸ ਹੁੰਦੀ ਹੈ ਜਦ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹੋ ਕੋਈ ਮਹਿਸੂਸ ਹੁੰਦਾ ਹੈ। ਰਾਮ ਰਾਮ ਕਰਦੇ ਹੋ ਮਹਿਸੂਸ ਹੁੰਦਾ ਹੈ। ਕਹਿੰਦਾ ਮਹਿਸੂਸ ਹੋਵੇ ਤਾਂ ਮੈਨੂੰ ਹੋਣਾ ਚਾਹੀਦਾ ਮੈਂ 1 ਘੰਟਾ ਰਾਮ ਰਾਮ ਕਰਦਾ ਮੈਨੂੰ ਮਹਿਸੂਸ ਹੋਣਾ ਚਾਹੀਦਾ ਹੈ। ਤੇ ਜਦ ਮੈਂ 1 ਘੰਟਾ ਕਰਾਂ ਤੇ ਇਹ ਪਤਾ ਚੱਲੇ ਕੁਝ ਵੀ ਨਹੀਂ ਹੈ। ਤੋਂ ਫਿਰ ਤਲੰਜਲੀ ਦੇ ਦੇਣੀ ਚਾਹੀਦੀ ਹੈ। ਇੱਕ ਪਾਸੇ ਸੁੱਕ ਦੇਣਾ ਚਾਹੀਦਾ। ਮੈਂ ਉਸ ਨੂੰ ਇਸ ਸੰਬੰਧ ਦੇ ਚ ਇੱਕ ਦਲੀਲ ਦਿੱਤੀ ਮੈਂ ਕਿ ਬੰਦੇ ਨੂੰ ਬੁਖਾਰ ਚੜ ਜਾਏ ਨਾ 104 ਡਿਗਰੀ ਦਾ 105 ਡਿਗਰੀ ਦਾ ਤੇ ਬੁਖਾਰ ਦੀ ਤਾਬ ਕਿਰਿਆ ਇਤਨੀ ਵੱਧ ਜਾਏ ਕਿ ਬਿਮਾਰ ਬੰਦਾ ਹੋ ਜਾਏ बेहोश ਤੇ ਹੁਣ बेहोश ਦੇ ਮੂੰਹ ਦੇ ਚ ਸ਼ੱਕਰ ਪਾਈ ਉਹਨੂੰ ਨਹੀਂ ਪਤਾ ਚੱਲਦਾ ਮਿੱਠੀ ਹੈ ਕਿਨੇ ਉਹਨੂੰ ਨਹੀਂ ਪਤਾ ਚੱਲਦਾ ਕੋਈ ਫੁੱਲ ਵੀ ਹੈ ਨਹੀਂ ਜਾਂ ਉਹਨਾਂ ਦੀ ਮਹਿਕ ਵੀ ਹੈ ਜਾਂ ਨਹੀਂ ਪਾਉਣ ਲੰਘ ਰਹੀ ਹੈ ਉਹਨੂੰ ਕੋਈ ਸਪਰਸ਼ ਨਹੀਂ ਹੋ ਰਿਹਾ ਕਿਉਂਕਿ बेहोश ਉਹਦੇ ਮੂੰਹ ਦੇ ਵਿੱਚ ਹੋਰ ਕੋਈ ਪਦਾਰਥ ਪਾ ਲਈ ਉਹਨੂੰ ਕੋਈ ਸਵਾਦ ਨਹੀਂ ਆ ਰਿਹਾ ਕਿਉਂਕਿ बेहोश ਹੈ ਬਿਲਕੁਲ बेहोश ਹੈ ਮੈਂ ਕਹ ਤੈਨੂੰ ਜੇ ਰਾਮ ਨਹੀਂ ਮਹਿਸੂਸ ਮਹਿਸੂਸ ਹੁੰਦਾ ਜ਼ਰੂਰ ਤੇਰਾ ਦਿਲ ਦਿਮਾਗੰਦਰੋਂ बेहोश बेहोश ਮਨੁੱਖ ਨੂੰ ਨਹੀਂ ਪਤਾ ਚਲਦਾ बेहोश ਬੰਦੇ ਨੂੰ ਬਿਲਕੁਲ ਨਹੀਂ ਪਤਾ ਚਲਦਾ ਕਿ ਕੁਝ ਹੈ ਜਾਂ ਨਹੀਂ ਮੈਨੂੰ ਕਹਿਣ ਲੱਗਾ ਚਲੋ ਮੈਂ बेहोश ਹਾਂ ਪਰ ਤੁਸੀਂ ਤੇ ਹੋਸ਼ ਦਾ ਦਾਵਾ ਕਰਦੇ ਹੋ ਪਰ ਤੁਸੀਂ ਵੀ ਕਹਿ ਚੁੱਕੇ ਨਹੀਂ ਦੇਖਿਆ ਇੰਜੇ ਪਕੜੀ ਗਏ ਕਹਿੰਦਾ ਇਸ ਵਾਸਤੇ ਈਸ਼ਵਰ ਦੀ ਹੋਂਦ ਨੂੰ ਸਿੱਧ ਕਰਨਾ ਅੱਜ ਤੱਕ ਬਣ ਨਹੀਂ ਸਕੇ ਤੇ ਦੋ ਅੱਖਾਂ ਨਾਲ ਦੇਖਿਆ ਨਾ ਜਾ ਸਕੇ ਜਿਹਨੂੰ ਦਿਮਾਗ ਨਾਲ ਸਮਝਿਆ ਨਾ ਜਾ ਸਕੇ ਉਹਨੂੰ ਕਿਉਂ ਮੰਨੀਏ ਤੇ ਜਦ ਮੈਂ ਕਿਹਾ ਕਿ ਭਈ ਵਿਸ਼ਵਾਸ ਨਾਲ ਸੰਬੰਧ ਜੋੜੀਏ ਤੇ ਗੱਲ ਬਣ ਜਾਂਦੀ ਏ ਉਸ ਦੀ ਪ੍ਰਾਪਤੀ ਹੋ ਜਾਂਦੀ ਅਖੰਡ ਕ ਅਨਪੜ ਦੁਨੀਆ ਵਿੱਚ ਵਿਸ਼ਵਾਸ ਕੀਤਾ ਜਾ ਸਕਦਾ ਹੈ ਪੜੀ ਲਿਖੀ ਦੁਨੀਆ ਵਿੱਚ ਪਹਿਲੇ ਦਲੀਲ ਪਹਿਲੇ ਪ੍ਰਮਾਣ ਪਹਿਲੇ ਸਬੂਤ ਸਬੂਤ ਨਹੀਂ ਤੇ ਕੁਝ ਵੀ ਨਹੀਂ ਉਹ ਕਹਿਣ ਲਗਾ ਇਹ ধনਤਾ ਦੀ ਯੋਗ ਹੈ ਸੈਂਸ ਪਹਿਲੇ ਸਬੂਤ ਦੇਂਦੀ ਹੈ ਤੇ ਫਿਰ ਗੱਲ ਆਖਦੀ ਤੇ ਕਹਿੰਦੇ ਨੇ ਧਰਮੀ ਵਕਤੇ ਕਹੀ ਜਾਂਦੇ ਨੇ ਕਹੀ ਜਾਂਦੇ ਨੇ ਸਬੂਤ ਕੱਖ ਵੀ ਨਹੀਂ ਨਾ ਕੋ ਪ੍ਰੂਫ ਕੁਝ ਨਹੀਂ ਹੈ ਈਸ਼ਵਰ ਦੀ ਹੋਣ ਦਾ ਕੋਈ ਸਬੂਤ ਨਹੀਂ ਵੀ ਦੇਵ ਸਬੂਤ ਕਿਉਂਕਿ ਵਾਕਈ ਧਰਮੀ ਬੰਦੇ ਵੀ ਕਹਿੰਦੇ ਕੋਈ ਸਬੂਤ ਨਹੀਂ ਵੀ ਉਹ ਕਿਸ ਤਰ੍ਹਾਂ ਆਖਦੇ ਵੀ ਰੱਬ ਫਲਾਣੇ ਵਰਗਾ ਹੈ ਤੁਹਾਡਾ ਜਿਹੜਾ ਵਾਲਸਾਲ ਸ਼ਹਿਰ ਹੈ ਸੀ ਕਿਸੇ ਹੋਰ ਸ਼ਹਿਰ ਨੂੰ ਵੇਖ ਕੇ ਕਹਿ ਸਕਦੇ ਆ ਵੀ ਤੁਹਾਡਾ ਸ਼ਹਿਰ ਫਲਾਣੇ ਸ਼ਹਿਰ ਵਰਗਾ ਹੈ ਫਲਾਣਾ ਫੁੱਲ ਫਲਾਣੇ ਵਰਗਾ ਹੈ ਫਲਾਣਾ ਮਨੁੱਖ ਫਲਾਣੇ ਵਰਗਾ ਹੈ ਉਹ ਰੱਬ ਬਾਰੇ ਕੀ ਦਲੀਲ ਦੇਈ ਵੀ ਰੱਬ ਫਲਾਣੇ ਵਰਗਾ ਕਿਉਂਕਿ ਉਹ ਵਰਗਾ ਹੋਰ ਹੈ ਹੀ ਨਹੀਂ ਕਿਸੇ ਨਾਲ ਦਲੀਲ ਨਹੀਂ ਇਸ ਦਾ ਸ੍ਰੀਕ ਕੋਈ ਨਹੀਂ ਜਦ ਉਹ ਵਰਗਾ ਉਹਨ ਹੋਰ ਹੈ ਹੀ ਨਹੀਂ ਪ੍ਰਮਾਣ ਕਿਸ ਤਰ੍ਹਾਂ ਦੇ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ ਉਹੀ ਪਰਮਾਣ ਈਸ਼ਵਰ ਨੂੰ ਸਿੱਧ ਕਰਨ ਦੇ ਸਫਲ ਨਹੀਂ। ਤਾਂ ਮੈਨੂੰ ਕਹਿ ਲਗਾ ਸਿਆਣੀ ਦੁਨੀਆ ਦੇ ਵਿੱਚ ਵਿਸ਼ਵਾਸ ਨਹੀਂ ਕੰਮ ਕਰਦਾ, ਦਲੀਲ ਕੰਮ ਕਰਦੀ ਹੈ, ਸਬੂਤ ਕੰਮ ਕਰਦਾ ਹੈ। ਸਬੂਤ ਮਈਆ ਹੋਵੇ ਫਿਰ ਵਿਸ਼ਵਾਸ। ਸਬੂਤ ਨਹੀਂ ਤੇ ਵਿਸ਼ਵਾਸ ਕਿਸ ਤਰ੍ਹਾਂ? ਮੇਰੇ ਸਾਹਮਣੇ ਕੁਝ ਰਦਵਾਨਾਂ ਦੀਆਂ ਦਲੀਲਾਂ ਸਨ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਇੱਕ ਦੋ ਪੰਕਤੀਆਂ ਸਨ। ਉਹਨਾਂ ਦੇ ਆਸਰੇ ਨੂੰ ਮੁੱਖ ਰੱਖ ਕੇ ਉਸਨੇ ਇੱਕ ਸਵਾਲ ਕੀਤਾ ਸੀ ਜੋ ਬੜਾ ਕਾਰਗਰ ਸਾਬਤ ਹੋਇਆ। ਮੈਂ ਕਹ ਪ੍ਰੋਫੈਸਰ ਸਾਹਿਬ ਤੁਹਾਡੇ ਪਿਤਾ ਦਾ ਨਾਮ ਕੀ ਹੈ ਕਿਹਨ ਲੱਗਾ ਇਸ ਬਹਿਸ ਦੇ ਵਿੱਚ ਇਸ ਦਾ ਕੀ ਤੱਲਕ ਮੇਕ ਤੱਲਕ ਹੈ ਆਖਣ ਲੱਗਾ ਮੇਰੇ ਪਿਤਾ ਦਾ ਨਾਮ ਹੈ ਦਲੀਪ ਸਾਲੂ ਤੇ ਮੈਂ ਕਹ ਮੈਨੂੰ ਸ਼ੱਕ ਹੈ ਕਿ ਤੁਹਾਡਾ ਬਿਓ ਨਹੀਂ ਹੈ ਮੈਨੂੰ ਕਹਿਣ ਲੱਗਾ ਗੈਨੀ ਹੋ ਕੇ ਤੁਸੀਂ ਸભ્યਤਾ ਤੋਂ ਗਿਰੀ ਹੋਈ ਗੱਲ ਕਰਨ ਲੱਗ ਪਏ ਹੋ ਬਹਿਸ ਮੈਂ ਬਾਈਸੇ ਦਾ ਜਿਹੜਾ ਤਲ ਸੀ ਉਸ ਤੋਂ ਥੱਲੇ ਚੜੇ ਗਏ ਮੈਂ ਕਹ ਕਿਉਂ ਮੈਂ ਤੁਹਾਡੇ ਪਿਓ ਤੇ ਸ਼ੱਕ ਕੀਤਾ ਤੇ ਤੁਸੀਂ ਮੈਨੂੰ ਕਹਿੰਦੇ ਹੋ ਇਹ ਸભ્યਤਾ ਤੋਂ ਗਿਰੀ ਹੋਈ ਗੱਲ ਹੈ ਤੇ ਤੂੰ ਜਗਤ ਪਿਤਾ ਦੇ ਉੱਤੇ ਸ਼ੱਕ ਕੀਤਾ ਜਿਸ ਨੇ ਤੇਰੇ ਪਿਓ ਵਰਗੇ ਕਈ ਪਿਓ ਪੈਦਾ ਕੀਤੇ ਨੇ ਕਹੇ ਸભ્યਤਾ ਤੋਂ ਗਿਰੀ ਹੋਈ ਗੱਲ ਨੇ ਕਹੇ ਸਦਾਚਾਰ ਤੋਂ ਗਿਰੀ ਹੋਈ ਗੱਲ ਨੇ ਜੇ ਮੇਰੀ ਗੱਲ ਸભ્યਤਾ ਤੋਂ ਗਿਰੀ ਹੋਈ ਹੈ ਤੇ ਤੇਰੀ ਗੱਲ ਮੇਰੀ ਗੱਲ ਨਾਲੋਂ ਵੀ ਜ਼ਿਆਦਾ ਥੱਲੇ ਗਿਰੀ ਹੈ ਬਹੁਤ ਥੱਲੇ ਬਹੁਤ ਥੱਲੇ ਮੈਂ ਕਹ ਮੈਂ ਸ਼ੱਕ ਕਰਨਾ ਤੇ ਨਹੀਂ ਹੈ ਤੇਰਾ ਪਿਓ ਹੁਣ ਦੇ ਮੈਨੂੰ ਸਬੂਤ ਇਹ ਹੀ ਦੇਣਾ ਤੇਰਾ ਮੈਂ ਕਿ ਤੂੰ ਥੋੜੀ ਜਿਹੀ ਸੁਰਤ ਸੰਭਾਲੀ ਤੇ ਤੇਰੀ ਮਾਂ ਨੇ ਤੈਨੂੰ ਕਹਿ ਦਿੱਤਾ ਪਿਓ ਹੈ ਤੇ ਤੂੰ ਪਾਪਾ ਕਹਿਣ ਲੱਗ ਪਿਆ ਤੂੰ ਮਾਂ ਨੂੰ ਕੈਸੀ ਸਬੂਤ ਦੇ ਪ੍ਰੂਫ ਦੇ ਇਹ ਹੀ ਮੇਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਿਆ ਪਿਤਾ ਕਾ ਜਨਮ ਕਹ ਜਾਣੇ ਸਗਨ ਪਰੋਈ ਆਪਣੇ ਸੂਤ ਕਲਗੀਧਰ ਪਾਤਸ਼ਾਹ ਕੰਨ ਕਹਾਂ ਲਗੇ ਇਹੋ ਕੀਟ ਬਖਾ ਨੇ ਮਹਿਮਾ ਤੋਰ ਤੂੰ ਹੀ ਪ੍ਰਭ ਜਾਨੇ ਪਿਤਾ ਜਨਮ ਜਿਉ ਪੋਤ ਨਾ ਪਾਵੇ ਕਹਾਂ ਤਵਨ ਕਾ ਭੇਦ ਬਤਾ ਮੈਂ ਕਿਹਾ ਮਾਂ ਦੇ ਕਹਿਣੇ ਕਰਕੇ ਤੂੰ ਪਿਓ ਨੂੰ ਪਿਓ ਕਰਕੇ ਮੰਨ ਲਿਆ ਤੇ ਗੁਰੂ ਨਾਨਕ ਦੇ ਕਹਿਣੇ ਕਰਕੇ ਤੂੰ ਰੱਬ ਨੂੰ ਰੱਬ ਕਰਕੇ ਮੰਨ ਲਿਆ ਗੱਲ ਇੰਨੀ ਹੋਰ ਕੁਝ ਨਹੀਂ ਕੋਈ ਸਬੂਤ ਦੀ ਗੱਲ ਨਹੀਂ ਕੋਈ ਪ੍ਰੂਫ ਦੀ ਗੱਲ ਨਹੀਂ ਤਾੜੀਆਂ ਵੱਜ ਗਈਆਂ ਤੇ ਉੱਥੇ ਮੈਂ ਗੁਰੂ ਨਾਨਕ ਦਾ ਧੰਨਵਾਦ ਕੀਤਾ ਮੈਂ ਕਿ ਬਾਬਾ ਗੱਲ ਬਣ ਗਈ ਭਾਵੇਂ ਪੁੱਠੀਆਂ ਸਿੱਡੀਆਂ ਹੀ ਮਾਰੀ ਨਾ ਪਰ ਗੱਲ ਨਹੀਂ ਲੱਗਦੀ ਹਕੀਕਤ ਉਹ ਬੰਦਾ ਜਦ ਸਵੇਰੇ ਕੋਈ 3:30 ਵਜੇ ਅੰਮ੍ਰਿਤ ਵੇਲੇ ਸਭਾ ਦੀ ਸਮਾਪਤੀ ਹੋਣੀ ਨਾ ਤੇ ਬਾਅਦ ਚਾਹ ਪਾਣੀ ਇਕੱਠਾ ਸੀ ਸਦਾ ਸਾਰੇ ਮੇਰੇ ਕੋਲ ਆਇਆ ਬੜੇ ਪਿਆਰ ਨਾਲ ਲੱਗਿਆ ਕਹਿੰਦਾ ਹੁਣ ਮੈਂ ਥੋੜਾ ਜਿਹਾ ਸੋਚਾਂਗਾ ਮੈਂ ਕਿਹਾ ਸ਼ੁਕਰ ਹੈ ਉਹ ਜਿਹੜਾ ਕਹਿੰਦਾ ਪਿਆ ਸੋਚਾਂਗਾ ਇਹਦਾ ਮਤਲਬ ਹੈ ਅੱਜ ਤੱਕ ਤੂੰ ਬੇਅਕਲੀ ਤੋਂ ਹੀ ਕੰਮ ਲੈਂਦਾ ਰਹੀ ਹੈਂ ਮੈਂ ਕਿਹਾ ਅੱਜ ਤੱਕ ਤੂੰ ਸੋਚੀਂ ਬਿਲਕੁਲ ਨਹੀਂ ਸੋਚੀ ਇੱਕ ਫਿਰ ਸ਼ਰਮਸਾਰ ਹੋਇਆ ਮੈਂ ਕਿ ਤੇਰਾ ਐਸਾ ਕਹਿਣਾ ਕਿ ਮੈਂ ਹੁਣ ਕੋਈ ਸੋਚਾਂਗਾ ਮੈਂ ਕਿ ਅੱਜ ਤੱਕ ਤੂੰ ਜਿੰਨਾ ਵੀ ਖੰਡਨ ਕੀਤਾ ਬਿਨਾਂ ਸੋਚੇ ਕੀਤਾ ਬਿਨਾਂ ਵਿਚਾਰੀਏ ਕੀਤਾ ਨਹੀਂ ਤੂੰ ਸੋਚੇ ਕਾਸ਼ ਜੇ ਕਿਦਰੇ ਸੋਚਦਾ ਤੇ ਇਹ ਅਨਰਥ ਨਾ ਕਰਦਾ ਕਾਸ਼ ਇਹੋ ਜੀਆਂ ਦੀ ਸੋਚ ਗੁਰਬਖਸ਼ ਸਿੰਘ ਪ੍ਰੀਤ ਲੜੀ ਵਾਲੇ ਨੂੰ ਫੁਰਦੀ ਤੇ ਮੂਰਖਤਾ ਭਰੇ ਲੇਖ ਕਹ ਤਾ ਹੀ ਨਾ ਲਿਖਦਾ ਜਿਹਨੂੰ ਪੜ ਪੜ ਕੇ ਕਈ ਨੌਜਵਾਨ ਨਾਸਤਿਕ ਹੋ ਗਏ ਜਿਹਨੂੰ ਪੜ ਪੜ ਕੇ ਕਈ ਗੁਰੂ ਤੋਂ ਇਨਕਾਰ ਹੋ ਗਿਆ ਜਿਹਨੂੰ ਪੜ ਪੜ ਕੇ ਕਈ ਗੁਰਬਾਣੀ ਤੋਂ ਦੂਰ ਹੋ ਗਿਆ